ਬਾਹਰ ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਹਰ ਪਿੰਡ ਚੋਂ ਸੌ ਸੌ ਮੁੰਡਾ ਬਾਹਰ ਹੈ, ਵੀਹ ਵੀਹ ਮੁੰਡੇ ਇਸ ਤਰ੍ਹਾਂ ਦਾ ਜਿਹੜੀ ਧੋਖੇਧੜੀ ਹੈ ਉਹਦੇ 'ਚ ਫਸੇ ਹੋਏ ਨੇ। ਉੱਥੇ ਆ ਦੱਸੀ ਗੱਲ ਪੰਦਰਾਂ ਕਰੋੜ ਦੀ ਠੱਗੀ, ਕੀ ਇਹਦੀ ਕੋਈ ਗੱਲ ਕਰੂਗਾ? ਜੇ ਭਾਨੇ ਵਰਗੇ ਮੁੰਡੇ ਬੋਲਦੇ ਆ ਤਾਂ ਆਖਣਗੇ ਜੀ ਇਹ ਰਫ ਬੋਲਦੇ ਆ, ਇੱਕ ਲੇਮੈਨ ਹੈ ਕਿਵੇਂ ਬੋਲੇ, ਕੀ ਕਰੇ ਉਹ? ਮੈਨੂੰ ਦੱਸ ਦਿਓਗੇ ਇਹਨਾਂ ਦਾ ਕੋਈ ਇਲਾਜ ਹੈ? ਇੱਕ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ ਹਾਂ, ਤੁਸੀਂ ਚਿੱਟ ਫੰਡ ਦਾ ਘੁਟਾਲਾ ਸੁਣਿਆ ਨਾ, ਚਿੱਟ ਫੰਡ ਦਾ, ਜਿਹਦੇ ਚ ਸਹਾਰਾ ਵਾਲਾ ਵੀ ਅੰਦਰ ਹੈ, ਪੰਗੂ ਵੀ ਅੰਦਰ ਸੀ, ਸੀਗੇ ਨਾ? ਉਹਦੇ ਵਿੱਚ ਜਿੰਨੇ ਬੰਦਿਆਂ ਦਾ ਚਿੱਟ ਫੰਡ ਵਾਲਿਆਂ ਨਾਲ ਧੋਖਾ ਸੀ, ਉਹਨਾਂ ਤੇ ਅੱਡ ਅੱਡ F I R C, F I R C ਸਾਰਿਆਂ ਤੇ ਅੱਡੋ ਅੱਡ। ਕੀ ਉਹ ਐਫ ਆਈ ਆਰ ਇਹਨਾਂ ਟਰੈਵਲ ਏਜੰਸੀਆਂ ਤੇ ਜਾਂ ਜਿਹੜੇ ਬੰਦੇ ਵਿਕਟਮ ਨੇ ਉਹਨਾਂ ਨੂੰ ਅੱਡ ਅੱਡ ਐਡਰੈਸ ਕੀਤਾ ਜਾ ਰਿਹਾ ਹੈ? ਜੇ ਨਹੀਂ ਕੀਤਾ ਜਾ ਰਿਹਾ ਤਾਂ ਮੈਨੂੰ ਦੱਸੋ ਇਹ ਧੋਖਾ ਕਿਉਂ ਹੈ? ਇੱਕ ਬੰਦੇ ਤੇ ਪੰਜ ਸੌ ਕੇਸ ਇਕੱਠਾ ਇੱਕ ਥਾਂ ਤੇ ਕਲੱਬ ਕਰ ਦਿੰਦੇ ਨੇ ਤੇ ਫੇਰ ਉਹ ਜ਼ਮਾਨਤ ਲੈ ਕੇ ਬਾਹਰ ਆ ਜਾਂਦਾ ਹੈ। ਇਹ ਪੰਜ ਸੌ ਕੇਸ ਅੱਡ ਅੱਡ ਕਿਉਂ ਨਹੀਂ ਹੁੰਦਾ? ਕੋਈ ਇਹਦਾ ਇਲਾਜ ਦੱਸੂਗਾ ਮੈਨੂੰ? ਤੇ ਜੇ ਇਹ ਗਲਤ ਹੋ ਰਿਹਾ ਹੈ ਤਾਂ ਇਹਨੂੰ ਕੌਣ ਐਡਰੈਸ ਕਰੂਗਾ? ਗਵਰਨਮੈਂਟ। ਹਰਿਆਣਾ ਗਵਰਨਮੈਂਟ ਨੇ ਇੱਕ ਪੰਜ ਸਾਲ ਪਹਿਲਾਂ ਇਨੀਸ਼ੀਏਟਿਵ ਲਿਆ। ਮੈਂ ਇਹਨਾਂ ਬਦਲਾਅ ਵਾਲਿਆਂ ਨੂੰ ਪੁੱਛੂੰਗਾ ਕਿ ਇਹਨਾਂ ਨੇ ਇਨੀਸ਼ੀਏਟਿਵ ਲਿਆ? ਕੀ ਬਦਲਾਅ ਵਾਲਿਆਂ ਨੇ ਇਨੀਸ਼ੀਏਟਿਵ ਲਿਆ? ਪਰ ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਹਰ ਪਿੰਡ ਚੋਂ ਸੌ ਸੌ ਮੁੰਡਾ ਬਾਹਰ ਹੈ, ਵੀਹ ਵੀਹ ਮੁੰਡੇ ਇਸ ਤਰ੍ਹਾਂ ਦਾ ਜਿਹੜੀ ਧੋਖੇਧੜੀ ਹੈ ਉਹਦੇ 'ਚ ਫਸੇ ਹੋਏ ਨੇ। ਉਹਨਾਂ ਦੀ ਕੌਣ ਸੁਣੂਗਾ? ਕਿੰਨੇ ਸ਼ਹਿਰਾਂ ਦੇ ਮੁੰਡੇ ਨੇ, ਮੰਡੀਆਂ ਦੇ ਮੁੰਡੇ ਨੇ, ਕੌਣ ਸੁਣੂਗਾ? ਕੋਈ ਉਹਦੀ ਗੱਲ ਸੁਣੂ ਜਾਂ ਨਹੀਂ? ਤੇ ਜੇ ਨਹੀਂ ਤਾਂ ਮੈਨੂੰ ਦੱਸੋ ਇਹ ਸਾਰੇ ਜਾਂ ਭਾਨੇ ਵਰਗੇ ਜਿੰਨੇ ਮੁੰਡੇ ਨੇ ਸਾਡੇ ਨਾਲ ਦੇ ਕੀ ਕਰਨ? ਕੋਈ ਇਲਾਜ ਹੈਗਾ? ਜੇ ਨਹੀਂ ਤਾਂ ਮੈਨੂੰ ਦੱਸੋ ਫਿਰ ਆਪਾਂ ਸਰਕਾਰ ਕਿਹੜੇ ਕੰਮ ਲਈ ਬਣਾਈ ਹੈ? ਅਸੀਂ ਦੋ ਤਰ੍ਹਾਂ ਨਾਲ ਲੜਾਈ ਲੜਾਂਗੇ। ਇਹ ਜਿਹੜਾ ਇਹਨੂੰ ਕਾਰਨਰ ਕਰਨ ਨੂੰ ਫਿਰਦੇ ਨੇ ਨਾ ਭਾਨੇ ਹਰਿਆਂ ਨੂੰ ਕਿ ਜੀ ਇਹ ਤਾਂ ਕਾਨੂੰਨ ਆਪਦੇ ਹੱਥ 'ਚ ਲੈਂਦੇ ਆ, ਤਾਂ ਮੈਨੂੰ ਜਿਨ੍ਹਾਂ ਦੇ ਹੱਥ 'ਚ ਅਸੀਂ ਕਾਨੂੰਨ ਦਿੱਤਾ ਹੈ ਉਹ ਕਰ ਲੈਣ ਕੁਛ। ਜੇ ਉਹ ਨਹੀਂ ਕਰ ਰਹੇ ਤਾਂ ਹੀ ਤਾਂ ਇਹ ਕਰ ਰਹੇ ਨੇ, ਤਾਂ ਹੀ ਤਾਂ ਇਹ ਕਰ ਰਹੇ ਨੇ। ਹੁਣ ਮੈਨੂੰ ਇਹ ਦੱਸੋ, ਆ ਜਿਹੜੇ ਵਿਕਟਮ ਬੈਠੇ ਨੇ, ਜਿੰਨੇ ਪੰਜਾਬ ਦੇ ਸ਼ਹਿਰਾਂ, ਮੰਡੀਆਂ ਤੇ ਪਿੰਡਾਂ 'ਚ ਵਿਕਟਮ ਨੇ, ਉਹਨਾਂ ਦਾ ਇਲਾਜ ਕੀ ਹੈ?
ਕੋਈ ਬੋਲ ਰਿਹਾ ਉਹਦੇ ਬਾਰੇ? ਜੇ ਬੋਲ ਰਿਹਾ ਤੇ ਇੱਕ ਬਹਾਨਾ ਸਾਰੇ ਮੁੰਡਿਆਂ ਨੂੰ ਨਾਲ ਲੈ ਕੇ ਇਹਨੂੰ ਫੜ ਲਓ, ਤੇ ਫਿਰ ਕਰੂਗਾ ਕੌਣ? ਅਸੀਂ ਦੋ ਤਰ੍ਹਾਂ ਨਾਲ ਲੜਾਈ ਲੜਾਂਗੇ। ਇੱਕ, ਅਸੀਂ ਲਿਖ ਕੇ ਦੇਵਾਂਗੇ ਕਿ ਇਮੀਗ੍ਰੇਸ਼ਨ ਜੋ ਐਕਟ ਹੈ, ਉਹਦੇ ਤਹਿਤ ਕਿਹੜੀਆਂ ਅਮੈਂਡਮੈਂਟਾਂ ਦੀ ਲੋੜ ਹੈ, ਤੇ ਦੂਜਾ ਜਿਹੜੇ ਵਿਕਟਮ ਨੇ ਉਹਦੇ 'ਚ ਆਪਾਂ ਕਾਰਵਾਈ ਕੀ ਕਰ ਸਕਦੇ ਹਾਂ। ਇਹ ਦੋਨੇ ਗੱਲਾਂ ਸ਼ਾਨਾ ਬਸ਼ਾਨਾ ਚੱਲਣਗੀਆਂ ਔਰ ਇਹਨਾਂ ਨੂੰ ਕਰਨੀਆਂ ਪੈਣਗੀਆਂ। ਨਹੀਂ ਕਰਨਗੇ, ਹਰ ਜ਼ਬਰ ਦਾ ਮੁਕਾਬਲਾ ਇੱਕ ਹੀ ਹੁੰਦਾ, ਜਿਹੜੇ ਆ ਲੋਕ ਖੜੇ ਨੇ, ਜਿਹੜਾ ਪੰਜਾਬ ਦੇ ਵਿੱਚ ਆਵਾਜ਼ ਚੱਕੀ ਜਾਊਗੀ। ਜੇ ਨਾਲ ਦਾ ਸੂਬੇ ਨੇ ਸਟੈਪ ਚੱਕ ਲਿਆ, ਇਹ ਕਿਉਂ ਨਹੀਂ ਚੱਕ ਰਹੇ ਵੀ? ਮੈਂ ਦੱਸਦਾ ਗੱਲ ਕੀ ਹੈ। ਆ ਹੁਣੇ ਇੱਕ ਇੱਥੇ ਖੜੇ ਨੇ, ਤੁਸੀਂ ਨਹੀਂ ਇੱਥੇ ਖੜੇ ਸੀ ਆਪਣੇ, ਪੰਦਰਾਂ ਕਰੋੜ ਦਾ ਘਪਲਾ ਕੱਲਾ ਇੱਕ ਬੰਦੇ ਨਾਲ ਹੈ। ਇਹੋ ਜਿਹੇ ਕਿੰਨੇ ਘਪਲੇ ਨੇ, ਇਹ ਰਲ ਗਏ ਨੇ ਸਾਰੇ, ਰਲ ਕੇ ਇਹਨਾਂ ਨੇ ਪ੍ਰਸ਼ਾਸਨ ਨੂੰ ਪੈਸੇ ਦਿੱਤੇ ਨੇ ਤੇ ਪ੍ਰਸ਼ਾਸਨ ਇਹਨਾਂ ਦਾ ਪੱਖ ਪੂਰਦਾ ਹੈ। ਵਰਨਾ ਇੱਕ ਬੰਦੇ ਦੇ ਸਰਪੰਚ ਨੇ ਫੋਨ ਕੀਤਾ ਸੀ ਵੀ ਉਹਦੇ ਨਾਲ ਬੁੜੀ ਨੇ ਆਤਮ ਬਦਤਮੀਜ਼ੀ ਕੀਤੀ, ਤਾਂ ਮੁੱਖ ਮੰਤਰੀ ਨੇ ਫੋਨ ਕਰ ਲਿਆ। ਇੱਥੇ ਕਿੰਨੇ ਬੰਦੇ ਮਰ ਰਹੇ ਨੇ, ਉਹਦੇ ਤੇ ਮੁੱਖ ਮੰਤਰੀ ਵੇਂਹਦਾ ਨਹੀਂ ਸੋਸ਼ਲ ਮੀਡੀਆ ਜਾਂ ਬਾਕੀ ਮੀਡੀਆ? ਕਿੰਨੀਆਂ ਠੱਗੀਆਂ ਹੋ ਰਹੀਆਂ ਨੇ, ਉਹਦੀ ਕੋਈ ਗੱਲ ਕਰੂ ਕਿ ਨਹੀਂ ਕਰੂ? ਜੇ ਨਹੀਂ ਕਰੂ ਤਾਂ ਮੈਨੂੰ ਦੱਸੋ ਫਿਰ ਕੀ ਕਰੀਏ? ਕੋਈ ਇਲਾਜ ਹੈਗਾ? ਇੱਕੋ ਹੀ ਇਲਾਜ ਹੈ। ਅਸੀਂ ਇਹਨਾਂ ਨੂੰ ਕਵਾਂਗੇ, ਤੁਹਾਨੂੰ ਅੱਜ ਮੰਗ ਪੱਤਰ ਵੀ ਦਿੱਤਾ ਜਾਊਗਾ, ਉਹ ਚ ਲਿਖ ਕੇ ਵੀ ਦੇਵਾਂਗੇ ਕਿ ਕਾਰਵਾਈ ਕਰ ਲਓ। ਜੇ ਨਾ ਕੀਤੀ ਤਾਂ ਫਿਰ ਰੈਡੀ ਹੋ ਜਾਓ, ਤੁਹਾਨੂੰ ਜਾਣਾ ਪਊਗਾ। ਤੇ ਜਿਹੜੇ ਨਵੇਂ ਆਉਣਗੇ ਇਹਨਾਂ।